ਫਿਰੋਜ਼ਪੁਰ ਤੋਂ ਹਰਿਦੁਆਰ ਲਈ ਜਿਹੜੀ ਸਪੈਸ਼ਲ ਟ੍ਰੇਨ ਨਵੀਂ ਸ਼ੁਰੂ ਹੋਣ ਜਾ ਰਹੀ ਹੈ, ਉਸ ਦਾ ਇਸ ਵਕਤ ਫਰੀਦਕੋਟ ਵਿੱਚ ਸਵਾਗਤ ਕੀਤਾ ਜਾ ਰਿਹਾ ਹੈ। ਰਾਤ ਦਾ ਸਮਾਂ ਹੈ, ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਇਸ ਵਕਤ ਹੱਥਾਂ ਦੇ ਵਿੱਚ ਹਾਰ ਫੜ ਕੇ ਜੋ ਲੋਕ ਨੇ ਫਰੀਦਕੋਟ ਦੇ ਇਸ ਵਕਤ ਖੜੇ ਹੋਏ ਨੇ ਤੇ ਸਵਾਗਤ ਕੀਤਾ ਜਾ ਰਿਹਾ ਇਸ ਟ੍ਰੇਨ ਦਾ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਲੱਡੂਆਂ ਦੇ ਡੱਬੇ ਜਿਹੜੇ ਹੱਥਾਂ ਵਿੱਚ ਫੜੇ ਹੋਏ ਨੇ, ਹਾਰ ਹੱਥਾਂ ਵਿੱਚ ਫੜੇ ਹੋਏ ਨੇ ਅਤੇ ਖੁਸ਼ੀ ਜਿਹੜੀ ਹੈਗੀ ਹੈ ਉਹ ਜ਼ਾਹਿਰ ਕੀਤੀ ਜਾ ਰਹੀ ਹੈ ਕਿ ਟ੍ਰੇਨ ਜਿਹੜੀ ਹੈਗੀ ਹੈ ਬਹੁਤ ਵੱਡੀ ਮੰਗ ਸੀਗੀ ਜੋ ਕਿ ਇਸ ਇਲਾਕੇ ਦੀ, ਉਹ ਪੂਰੀ ਹੋਣ ਜਾ ਰਹੀ ਹੈ ਅਤੇ ਟ੍ਰੇਨ ਦਾ ਇਸ ਵਕਤ ਸਵਾਗਤ ਜਿਹੜਾ ਹੈ ਉਹ ਫਰੀਦਕੋਟ ਵਿੱਚ ਕੀਤਾ ਜਾ ਰਿਹਾ ਹੈ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਰਾਤ ਦਾ ਸਮਾਂ ਹੈ ਪਰ ਜਿਹੜੇ ਸ਼ਰਧਾਲੂ ਨੇ ਉਹਨਾਂ ਦੀ ਖੁਸ਼ੀ ਇਸ ਵਕਤ ਜਿਹੜੀ ਹੈਗੀ ਹੈ ਇੱਥੇ ਉਹਨਾਂ ਦੇ ਵਿੱਚ ਵੇਖੀ ਜਾ ਸਕਦੀ ਹੈ। ਤਾਂ ਟ੍ਰੇਨ ਤੁਸੀਂ ਵੇਖ ਸਕਦੇ ਹੋ ਪਹੁੰਚ ਰਹੀ ਹੈ ਅਤੇ ਜੈਕਾਰਿਆਂ ਦੇ ਨਾਲ ਟ੍ਰੇਨ ਦਾ ਸਵਾਗਤ ਇਸ ਵਕਤ ਇੱਥੇ ਕਰਦੇ ਹੋਏ ਫਰੀਦਕੋਟ ਦੇ ਲੋਕ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ। ਟ੍ਰੇਨ ਨੂੰ ਫੁੱਲਾਂ ਦੇ ਨਾਲ ਸਜਾਇਆ ਹੋਇਆ ਹੈ। ਤਾਂ ਇਹ ਟ੍ਰੇਨ ਤੁਸੀਂ ਵੇਖ ਸਕਦੇ ਹੋ ਜਿੱਥੇ ਕਿ ਟ੍ਰੇਨ ਦਾ ਪਹੁੰਚਣ ਤੇ ਸਵਾਗਤ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ। ਤਾਂ ਜੋ ਟ੍ਰੇਨ ਦੇ ਪਾਇਲਟ ਨੇ, ਟ੍ਰੇਨ ਦੇ ਚਾਲਕ ਨੇ, ਉਹਨਾਂ ਨੂੰ ਸਨਮਾਨਿਤ ਕੀਤਾ ਜਾਵੇਗਾ। ਤਾਂ ਹਾਰ ਪਾ ਕੇ ਉਹਨਾਂ ਦਾ ਸਵਾਗਤ ਇਸ ਵਕਤ ਕਰਦੇ ਹੋਏ ਦਿਖਾਈ ਦੇਣਗੇ। ਤਾਂ ਇਹ ਤਸਵੀਰ ਤੁਸੀਂ ਵੇਖ ਸਕਦੇ ਹੋ, ਤਾਂ ਫੁੱਲਾਂ ਦੇ ਹਾਰਾਂ ਦੇ ਨਾਲ ਸਵਾਗਤ ਇਸ ਵਕਤ ਕੀਤਾ ਜਾ ਰਿਹਾ ਹੈ। ਇਹ ਸਵਾਗਤ ਦੀਆਂ ਤਸਵੀਰਾਂ ਨੇ ਜਿੱਥੇ ਕਿ ਗੰਗਾ ਮਈਆ ਕੀ ਜੈ, ਹਰ ਹਰ ਮਹਾਦੇਵ ਦੇ ਨਾਰੇ ਜਿਹੜੇ ਨੇ ਉਹ ਲਗਾਏ ਜਾ ਰਹੇ ਨੇ। ਤਾਂ ਇਹ ਤਸਵੀਰ ਤੁਸੀਂ ਵੇਖ ਸਕਦੇ ਹੋ, ਪੂਰੇ ਇਲਾਕੇ ਵਿੱਚ ਖੁਸ਼ੀ ਦੀ ਲਹਿਰ ਹੈ ਅਤੇ ਇਸ ਵਕਤ ਜਿਹੜੇ ਟ੍ਰੇਨ ਦੇ ਚਾਲਕ ਨੇ ਉਹਨਾਂ ਦਾ ਮਾਨ ਸਨਮਾਨ ਜਿਹੜਾ ਕੀਤਾ ਜਾ ਰਿਹਾ, ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਹੈ। ਤਾਂ ਇਹ ਤਸਵੀਰ ਤੁਸੀਂ ਵੇਖ ਰਹੇ ਹੋ, ਬੇਹੱਦ ਖੁਸ਼ੀ ਦੀ ਲਹਿਰ ਜਿਹੜੀ ਹੈ ਉਹ ਇੱਥੇ ਪਾਈ ਜਾ ਰਹੀ ਹੈ। ਇੱਕ ਦੂਜੇ ਦਾ ਮੂੰਹ ਮਿੱਠਾ ਕਰਾ ਕੇ ਇੱਥੇ ਇਸ ਵਕਤ ਇਸ ਦੀ ਖੁਸ਼ੀ ਜਿਹੜੀ ਹੈਗੀ ਹੈ ਉਹ ਸਾਂਝੀ ਕੀਤੀ ਜਾ ਰਹੀ ਹੈ। ਤਾਂ ਉਸ ਖੁਸ਼ੀ ਦੀਆਂ ਇਹ ਤਸਵੀਰਾਂ ਤੁਸੀਂ ਵੇਖ ਰਹੇ ਹੋ ਜਿੱਥੇ ਕਿ ਇਸ ਵਕਤ ਫੁੱਲਾਂ ਦੀ ਵਰਖਾ ਕੀਤੀ ਗਈ ਹੈ, ਸਵਾਗਤ ਜਿਹੜਾ ਹੈਗਾ ਕੀਤਾ ਜਾ ਰਿਹਾ ਟ੍ਰੇਨ ਦਾ ਅਤੇ ਲੋਕਾਂ ਦੇ ਵਿੱਚ ਇਸ ਵਕਤ ਖੁਸ਼ੀ ਦੀ ਲਹਿਰ ਹੈ। ਗੌਰਵ ਜੀ ਸਾਡੇ ਨਾਲ ਮੌਜੂਦ। ਗੌਰਵ ਜੀ, ਕਿੰਨੀ ਕੁ ਵੱਡੀ ਮੰਗ ਪੂਰੀ ਹੋਈ ਅੱਜ?
ਦੇਖੋ ਜੀ, ਬਹੁਤ ਵੱਡੀ ਮੰਗ ਸੀ, ਕਈਆਂ ਸ਼ਰਧਾਲੂਆਂ ਦੀ ਮੰਗ ਸੀ ਕਿ ਹਰਿਦੁਆਰ ਨੂੰ ਇੱਥੋਂ ਟ੍ਰੇਨ ਜਾਵੇ ਤੇ ਕਈ ਨਾਨਕ ਨਾਮ ਲੈਵਾ ਸੰਗਤਾਂ ਦੀ ਡਿਮਾਂਡ ਸੀ ਕਿ ਹਜੂਰ ਸਾਹਿਬ ਨੂੰ ਟ੍ਰੇਨ ਮਿਲੇ। ਸੋ ਮਾਨਯੋਗ ਮੋਦੀ ਸਾਹਿਬ ਦੀ ਸਰਕਾਰ ਨੇ ਸਾਡੀ ਇਹ ਡਿਮਾਂਡ ਪੂਰੀ ਕੀਤੀ ਹੈ। ਇਸ ਵਿੱਚ ਖਾਸ ਯੋਗਦਾਨ ਅਸ਼ਵਨੀ ਵੈਸ਼ਨਵ ਜੀ, ਸਰਦਾਰ ਰਵਨੀਤ ਸਿੰਘ ਬਿੱਟੂ ਜੀ ਦਾ। ਮੈਂ ਸਾਡੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ, ਮੋਦੀ ਸਾਹਿਬ ਤੇ ਅਸ਼ਵਨੀ ਵੈਸ਼ਨਵ ਜੀ ਤੇ ਬਿੱਟੂ ਜੀ ਤੋਂ ਡਿਮਾਂਡ ਕਰਦਾ ਕਿ ਜਿਹੜਾ ਇਹਦਾ ਸਮਾਂ ਵਧਾਇਆ ਜਾਵੇ। ਸਾਰੇ ਯਾਤਰੀਆਂ ਦੀ ਡਿਮਾਂਡ ਹੈ ਕਿ ਟ੍ਰੇਨ ਵੱਧ ਟ੍ਰੇਨ ਆ ਜਿਹੜੀ ਸਾਨੂੰ ਹਫ਼ਤੇ 'ਚ ਘੱਟ ਤੋਂ ਘੱਟ ਤਿੰਨ ਦਿਨ ਵਾਸਤੇ ਦਿੱਤੀ ਜਾਵੇ।
ਲੋਕ ਬੜੇ ਖੁਸ਼ ਨੇ, ਮੂੰਹ ਮਿੱਠਾ ਕਰਵਾਇਆ ਜਾਂ ਲੱਡੂ ਵੰਡੇ ਜਾ ਰਹੇ ਨੇ।
ਬਹੁਤ ਜ਼ਿਆਦਾ ਖੁਸ਼ੀ ਹੈ ਜੀ, ਗੰਗਾ ਮਈਆ ਦੇ ਦਰਸ਼ਨ ਕਰਨ, ਗੰਗਾ ਮਈਆ ਦੀ ਆਰਤੀ ਵੇਖਣ ਦਾ ਜਿਹੜਾ ਸਾਨੂੰ ਸਾਨੂੰ ਜਿਹੜਾ ਸੁਭਾਗ ਆ ਹੁਣ ਮਿਲੂਗਾ।
ਵੀਰ ਬਜਰੰਗੇ
ਕਦੀ ਜਿਨ੍ਹਾਂ ਨੇ ਗੰਗਾ ਮਈਆ ਦੇ ਦਰਸ਼ਨ ਕਰਨੇ ਸੀ, ਕੋਈ ਬਠਿੰਡੇ ਤੋਂ ਟ੍ਰੇਨ ਲੈਂਦਾ ਸੀ, ਕੋਈ ਕਿਤੋਂ ਚੜ੍ਹਦਾ ਸੀ, ਕੋਈ ਕਿਤੋਂ ਚੜ੍ਹਦਾ ਸੀ। ਹੁਣ ਇਹ ਫਰੀਦਕੋਟ ਦੀ ਧਰਤੀ ਤੋਂ, ਪਾਵਨ ਪਵਿੱਤਰ ਬਾਬਾ ਫਰੀਦ ਜੀ ਦੀ ਧਰਤੀ ਤੋਂ ਅਸੀਂ ਗੰਗਾ ਮਈਆ ਦੇ ਦਰਸ਼ਨ ਲਈ ਇੱਥੋਂ ਸਿੱਧਾ ਜਾ ਸਕਦੇ ਹਾਂ।
ਠੀਕ ਹੈ, ਤਾਂ ਬਿਲਕੁਲ ਤਸਵੀਰ ਤੁਸੀਂ ਵੇਖ ਸਕਦੇ ਹੋ ਇਸ ਵਕਤ ਜਿਹੜੇ ਲੋਕ ਇੱਥੇ ਪਹੁੰਚੇ ਹੋਏ ਨੇ, ਤਾਂ ਗੱਲਬਾਤ ਜਿਹੜੀ ਹੈ ਕੀਤੀ ਜਾ ਰਹੀ ਹੈ।
ऐसा ही स्वागत हमारा फरीदपुर में हुआ गाड़ी चलने से पहले, अब गाड़ी फरीदकोट में पहुंची है, उससे भी बढ़िया ये हर्षोल्लास की बात है।
आपका सभी का ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
आप सभी का बहुत हर हर महादेव।
ਤਾਂ ਬਿਲਕੁਲ ਇਹ ਤਸਵੀਰ ਤੁਸੀਂ ਵੇਖ ਰਹੇ ਹੋ, ਬੇਹੱਦ ਖੁਸ਼ੀ ਜਿਹੜੀ ਹੈਗੀ ਹੈ ਇੱਥੇ ਲੋਕਾਂ ਦੇ ਵਿੱਚ ਵੇਖਣ ਨੂੰ ਮਿਲ ਰਹੀ ਹੈ। ਤਾਂ ਉਸ ਖੁਸ਼ੀ ਦੀਆਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕਿੱਦਾਂ ਦਾ ਲੱਗ ਰਿਹਾ ਜੀ ਲੱਡੂ ਖਵਾਏ ਜਾ ਰਹੇ ਨੇ ਇੱਕ ਦੂਜੇ ਨੂੰ?
ਬਹੁਤ ਵਧੀਆ ਲੱਗਿਆ ਜੀ। ਸਾਨੂੰ ਬਹੁਤ ਚਿਰ ਬਾਅਦ ਹਰਿਦੁਆਰ ਵਾਸਤੇ ਇੱਕ ਟ੍ਰੇਨ ਮਿਲੀ ਹੈਗੀ ਹੈ। ਸਾਡੀ ਵੈਸੇ ਤਾਂ ਮੰਗ ਹੈਗੀ ਹੈ, ਰੋਜ਼ ਹੋਣੀ ਚਾਹੀਦੀ, ਜਾਣੀ ਚਾਹੀਦੀ ਹੈਗੀ ਹੈ। ਹਰ ਹਰ ਮਹਾਦੇਵ।
ਤਾਂ ਬਿਲਕੁਲ ਤਸਵੀਰ ਤੁਸੀਂ ਵੇਖੀ ਹੈ ਕਿ ਖੁਸ਼ੀ ਜਿਹੜੀ ਹੈ ਉਹ ਸਾਂਝੀ ਕੀਤੀ ਜਾ ਰਹੀ ਹੈ, ਇੱਕ ਦੂਜੇ ਦਾ ਮੂੰਹ ਮਿੱਠਾ ਜਿਹੜਾ ਉਹ ਕਰਵਾਇਆ ਜਾ ਰਿਹਾ ਹੈ। ਤਾਂ ਉਸ ਖੁਸ਼ੀ ਦੀਆਂ ਇਹ ਤਸਵੀਰਾਂ ਤੁਸੀਂ ਵੇਖ ਰਹੇ ਹੋ। ਸਰ, ਕੈਸਾ ਲੱਗ ਰਿਹਾ ਹੈ?
ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਵਧੀਆ, ਬਹੁਤ ਖੁਸ਼ੀ ਦੀ ਗੱਲ ਆ, ਗੱਡੀ ਚੱਲੀ ਆ। ਹਾਂਜੀ, ਧੰਨਵਾਦ ਤੁਹਾਡਾ ਸਾਰਿਆਂ ਦਾ।
ਰਿਸ਼ੀਕੇਸ਼ ਤੱਕ ਕਰਨੀ ਹੈ, ਰਿਸ਼ੀਕੇਸ਼ ਤੱਕ। ਹਰ ਮਹਾਦੇਵ।
ਤਾਂ ਬਿਲਕੁਲ, ਤਾਂ ਬੜੀ ਖੁਸ਼ੀ ਜਿਹੜੀ ਹੈਗੀ ਲੋਕਾਂ ਦੇ ਵਿੱਚ ਪਾਈ ਜਾ ਰਹੀ ਹੈ। ਕਿਆ ਕਹਿਣਾ ਚਾਹੇਂਗੇ?
ਬਹੁਤ ਵਧੀਆ ਗੱਲ।
ਤਾਂ ਬਿਲਕੁਲ ਬੇਹੱਦ ਖੁਸ਼ੀ ਜਿਹੜੀ ਹੈ, ਬੜੇ ਖੁਸ਼ ਹੋ ਅੱਜ?
ਹਾਂਜੀ ਸਰ, ਸਾਡੇ ਪੂਰਵਜ ਕਾਫੀ ਸਾਲਾਂ ਤੋਂ ਵੇਟ ਕਰ ਰਹੇ ਸੀ ਇਹਦੀ, ਕਿੰਨੇ ਸਾਲਾਂ ਬਾਅਦ ਟ੍ਰੇਨ ਚੱਲਣੀ ਹੈ ਤੇ ਖੁਸ਼ੀ ਦੀ ਗੱਲ ਤਾਂ ਹੋਏਗੀ।
ਠੀਕ ਹੈ,
बोल हर हर महादेव, जोर से बोल, जोर से बोल, हर हर महादेव।
ਤਾਂ ਬਿਲਕੁਲ ਤਸਵੀਰ ਤੁਸੀਂ ਵੇਖ ਸਕਦੇ ਹੋ, ਟ੍ਰੇਨ ਜਿਹੜੀ ਹੈ ਰਵਾਨਾ ਹੋ ਰਹੀ ਹੈ ਤੇ ਖੁਸ਼ੀ ਜਿਹੜੀ ਹੈਗੀ ਹੈ ਇਸ ਵਕਤ ਤੁਸੀਂ ਵੇਖ ਸਕਦੇ ਹੋ, ਜੈਕਾਰੇ ਛੱਡਦੇ ਹੋਏ ਇਸ ਵਕਤ ਟ੍ਰੇਨ ਜਿਹੜੀ ਹੈ ਇੱਥੋਂ ਰਵਾਨਾ ਹੋ ਰਹੀ ਹੈ। ਤਾਂ ਪ੍ਰਭੂ ਸ਼੍ਰੀ ਰਾਮ ਦੇ ਝੰਡੇ ਲਗਾਏ ਹੋਏ ਨੇ ਅਤੇ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਖੁਸ਼ੀ ਦੀਆਂ ਇਹ ਤਸਵੀਰਾਂ ਨੇ। ਅਭਿਵਾਦਨ ਕਰਦੇ ਹੋਏ ਨਜ਼ਰ ਆ ਰਹੇ ਨੇ ਲੋਕ ਅਤੇ ਬੇਹੱਦ ਖੁਸ਼ ਜਿਹੜੇ ਨੇ ਇੱਥੇ ਲੋਕ ਨੇ। ਸ਼ਰਧਾਲੂ ਜਿਹੜੇ ਨੇ ਗੰਗਾ ਮਈਆ ਦੇ ਦਰਸ਼ਨ ਕਰਨ ਦੇ ਲਈ ਫਰੀਦਕੋਟ ਵਿੱਚ ਇਸ ਵਕਤ ਰਵਾਨਾ ਹੋ ਰਹੇ ਨੇ। ਤਾਂ ਇਹ ਤਸਵੀਰ ਜਿਹੜੀ ਹੈ ਫਰੀਦਕੋਟ ਦੀ ਹੈ, ਜਿੱਥੇ ਕਿ ਇਸ ਵਕਤ ਸਵਾਗਤ ਕੀਤਾ ਗਿਆ ਇਸ ਟ੍ਰੇਨ ਦਾ ਜੋ ਕਿ ਫਿਰੋਜ਼ਪੁਰ ਤੋਂ ਹਰਿਦੁਆਰ ਦੇ ਲਈ ਚਲਾਈ ਗਈ ਹੈ, ਜਿੱਥੇ ਕਿ ਲੋਕ ਸੰਧਿਆ ਆਰਤੀ ਵਿੱਚ ਵੀ ਭਾਗ ਲੈ ਸਕਣਗੇ। ਅਤੇ ਜੋ ਤਮਾਮ ਤਸਵੀਰਾਂ ਜਿਹੜੀਆਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿੰਨੀ ਖੁਸ਼ੀ ਜਿਹੜੀ ਹੈਗੀ ਹੈ ਲੋਕਾਂ ਦੇ ਵਿੱਚ ਪਾਈ ਜਾ ਰਹੀ ਹੈ। ਬੇਹੱਦ ਲੋਕ ਖੁਸ਼ ਨੇ ਅਤੇ ਲੋਕਾਂ ਨੇ ਮੰਗ ਕੀਤੀ ਹੈ ਕਿ ਇਸ ਟ੍ਰੇਨ ਦਾ ਸਮਾਂ ਜਿਹੜਾ ਹੈਗਾ ਉਹ ਵਧਾਇਆ ਜਾਵੇ। ਨਾਲ ਦੀ ਨਾਲ ਕੇਂਦਰ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹੋਏ ਲੋਕ ਇੱਥੇ ਦਿਖਾਈ ਦਿੱਤੇ ਨੇ। ਫਰੀਦਕੋਟ ਤੋਂ ਕੈਮਰਾ ਪਰਸਨ ਅਭਿਜੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, Dainik Savera ਟੀਵੀ।